ਸਿੱਧੂ ਮੂਸੇਵਾਲਾ ਇੱਕ ਅਜਿਹਾ ਨਾਂ ਜੋ ਸਿਰਫ ਗੀਤਾਂ ਵਿੱਚ ਹੀ ਨਹੀਂ, ਸੱਚ ਦੀ ਆਵਾਜ਼ ਲਈ ਵੀ ਮਸ਼ਹੂਰ ਸੀ। ਪਰ ਅੱਜ ਉਸ ਦੀ ਇੱਕ ਅਜਿਹੀ ਤਸਵੀਰ ਵਾਇਰਲ ਹੋ ਰਹੀ ਹੈ ਜਿਸ ਵਿੱਚ ਉਸ ਦੀ ਦਸਤਾਰ, ਜੋ ਕਿ ਮੂਸੇਵਾਲੇ ਦੀ ਪਹਿਚਾਣ ਸੀ, ਉਸ ਨੂੰ A I ਦੀ ਮਦਦ ਨਾਲ ਹਟਾ ਦਿੱਤਾ ਗਿਆ ਹੈ। ਇਹ ਤਸਵੀਰ ਸਿਰਫ ਸਿੱਧੂ ਦੀ ਨਹੀਂ, ਸਗੋਂ ਸਾਰੀ ਪੰਜਾਬੀਅਤ ਦੀ ਬੇਅਦਬੀ ਕਰ ਰਹੀ ਹੈ। ਇਸ ਤਸਵੀਰ ਨੂੰ ਦੇਖਣ ਤੋਂ ਬਾਅਦ ਮੂਸੇਵਾਲੇ ਦੀ ਮਾਂ ਮਾਤਾ ਚਰਨ ਕੌਰ ਨੇ ਇੱਕ ਪੋਸਟ ਸਾਂਝਾ ਕਰਦਿਆਂ ਉਹਨਾਂ ਸਭ ਫੇਕ ਪੇਜਾਂ ਵਾਲਿਆਂ ਨੂੰ ਲਾਹਨਤਾਂ ਪਾਉਂਦੇ ਚੇਤਾਵਨੀ ਦਿੱਤੀ ਹੈ, ਜਿਸ ਦੇ ਚੱਲਦਿਆਂ ਉਹਨਾਂ ਨੇ ਇੱਕ ਪੋਸਟ ਆਪਣੇ ਸੋਸ਼ਲ ਅਕਾਊਂਟ ਤੇ ਸਾਂਝੀ ਕੀਤੀ ਹੈ, ਜਿਸ ਵਿੱਚ ਉਹ ਲਿਖਦੇ ਨੇ ਕਿ ਜੇ ਬਰਾਬਰੀ ਨਾ ਹੋ ਸਕੇ ਤਾਂ ਬਦਨਾਮੀ ਸ਼ੁਰੂ ਕਰ ਦਵੋ। ਉਹ ਕਹਿੰਦੇ ਨੇ ਕਿ ਮੇਰਾ ਪੁੱਤ ਸੱਚ ਬੋਲਦਾ ਸੀ, ਲੋਕਾਂ ਨੂੰ ਉਹ ਸੱਚ ਪਸੰਦ ਨਹੀਂ ਆਉਂਦਾ ਸੀ। ਅੱਜ ਵੀ ਉਹਦੇ ਨਾਮ, ਦਸਤਾਰ ਤੇ ਮਰਨੀ ਦਾ ਮਖੌਲ ਉਡਾ ਕੇ ਲੋਕ ਆਪਣਾ ਨੀਚਪਨ ਦਿਖਾ ਰਹੇ ਨੇ। A I ਜੋ ਕਿ ਇੱਕ ਪਾਵਰਫੁਲ ਟੂਲ ਹੈ, ਉਸ ਦੀ ਵਰਤੋਂ ਚੰਗੇ ਕੰਮਾਂ ਲਈ ਕਰੋ, ਕੋਈ ਕਲਾਕਾਰੀ ਜਾਂ ਕੋਈ ਪੋਜ਼ਿਟਿਵ ਮੈਸੇਜ, ਪਰ ਕਿਸੇ ਦੀ ਪਹਿਚਾਣ ਨਾਲ ਖੇਡਣਾ, ਉਹ ਵੀ ਜਿਹੜਾ ਹੁਣ ਸਾਡੇ ਵਿੱਚ ਨਹੀਂ, ਕੀ ਇਹ ਸਹੀ ਹੈ? ਮਾਂ ਚਰਨ ਕੌਰ ਜੀ ਨੇ ਸਾਫ਼ ਸ਼ਬਦਾਂ ਵਿੱਚ ਕਿਹਾ, ਮੇਰੇ ਪੁੱਤ ਦੀ ਦਸਤਾਰ ਨਾਲ ਛੇੜਛਾੜ ਨਾ ਕੀਤੀ ਜਾਵੇ, ਨਹੀਂ ਤਾਂ ਸਖਤ ਕਾਰਵਾਈ ਹੋਵੇਗੀ। ਇਹ ਸਿਰਫ ਇੱਕ ਬੇਨਤੀ ਨਹੀਂ, ਇਹ ਸਿੱਧੂ ਦੀ ਇੱਜ਼ਤ ਦੀ ਗੱਲ ਹੈ, ਸਾਡੀ ਪੰਜਾਬੀਅਤ ਦੀ ਗੱਲ ਹੈ। ਸਿੱਧੂ ਮੂਸੇਵਾਲਾ ਇੱਕ ਅਜਿਹਾ ਨਾਂ ਜੋ ਸਿਰਫ ਗੀਤਾਂ ਵਿੱਚ ਹੀ ਨਹੀਂ, ਸੱਚ ਦੀ ਆਵਾਜ਼ ਲਈ ਵੀ ਮਸ਼ਹੂਰ ਸੀ। ਪਰ ਅੱਜ ਉਸ ਦੀ ਇੱਕ ਅਜਿਹੀ ਤਸਵੀਰ ਵਾਇਰਲ ਹੋ ਰਹੀ ਹੈ ਜਿਸ ਵਿੱਚ ਉਸ ਦੀ ਦਸਤਾਰ, ਜੋ ਕਿ ਮੂਸੇਵਾਲੇ ਦੀ ਪਹਿਚਾਣ ਸੀ, ਉਸ ਨੂੰ A I ਦੀ ਮਦਦ ਨਾਲ ਹਟਾ ਦਿੱਤਾ ਗਿਆ ਹੈ। ਇਹ ਤਸਵੀਰ ਸਿਰਫ ਸਿੱਧੂ ਦੀ ਨਹੀਂ, ਸਗੋਂ ਸਾਰੀ ਪੰਜਾਬੀਅਤ ਦੀ ਬੇਅਦਬੀ ਕਰ ਰਹੀ ਹੈ। ਇਸ ਤਸਵੀਰ ਨੂੰ ਦੇਖਣ ਤੋਂ ਬਾਅਦ ਮੂਸੇਵਾਲੇ ਦੀ ਮਾਂ ਮਾਤਾ ਚਰਨ ਕੌਰ ਨੇ ਇੱਕ ਪੋਸਟ ਸਾਂਝਾ ਕਰਦਿਆਂ ਉਹਨਾਂ ਸਭ ਫੇਕ ਪੇਜਾਂ ਵਾਲਿਆਂ ਨੂੰ ਲਾਹਨਤਾਂ ਪਾਉਂਦੇ ਚੇਤਾਵਨੀ ਦਿੱਤੀ ਹੈ, ਜਿਸ ਦੇ ਚੱਲਦਿਆਂ ਉਹਨਾਂ ਨੇ ਇੱਕ ਪੋਸਟ ਆਪਣੇ ਸੋਸ਼ਲ ਅਕਾਊਂਟ ਤੇ ਸਾਂਝੀ ਕੀਤੀ ਹੈ, ਜਿਸ ਵਿੱਚ ਉਹ ਲਿਖਦੇ ਨੇ ਕਿ ਜੇ ਬਰਾਬਰੀ ਨਾ ਹੋ ਸਕੇ ਤਾਂ ਬਦਨਾਮੀ ਸ਼ੁਰੂ ਕਰ ਦਵੋ। ਉਹ ਕਹਿੰਦੇ ਨੇ ਕਿ ਮੇਰਾ ਪੁੱਤ ਸੱਚ ਬੋਲਦਾ ਸੀ, ਲੋਕਾਂ ਨੂੰ ਉਹ ਸੱਚ ਪਸੰਦ ਨਹੀਂ ਆਉਂਦਾ ਸੀ। ਅੱਜ ਵੀ ਉਹਦੇ ਨਾਮ, ਦਸਤਾਰ ਤੇ ਮਰਨੀ ਦਾ ਮਖੌਲ ਉਡਾ ਕੇ ਲੋਕ ਆਪਣਾ ਨੀਚਪਨ ਦਿਖਾ ਰਹੇ ਨੇ। A I ਜੋ ਕਿ ਇੱਕ ਪਾਵਰਫੁਲ ਟੂਲ ਹੈ, ਉਸ ਦੀ ਵਰਤੋਂ ਚੰਗੇ ਕੰਮਾਂ ਲਈ ਕਰੋ, ਕੋਈ ਕਲਾਕਾਰੀ ਜਾਂ ਕੋਈ ਪੋਜ਼ਿਟਿਵ ਮੈਸੇਜ, ਪਰ ਕਿਸੇ ਦੀ ਪਹਿਚਾਣ ਨਾਲ ਖੇਡਣਾ, ਉਹ ਵੀ ਜਿਹੜਾ ਹੁਣ ਸਾਡੇ ਵਿੱਚ ਨਹੀਂ, ਕੀ ਇਹ ਸਹੀ ਹੈ? ਮਾਂ ਚਰਨ ਕੌਰ ਜੀ ਨੇ ਸਾਫ਼ ਸ਼ਬਦਾਂ ਵਿੱਚ ਕਿਹਾ, ਮੇਰੇ ਪੁੱਤ ਦੀ ਦਸਤਾਰ ਨਾਲ ਛੇੜਛਾੜ ਨਾ ਕੀਤੀ ਜਾਵੇ, ਨਹੀਂ ਤਾਂ ਸਖਤ ਕਾਰਵਾਈ ਹੋਵੇਗੀ। ਇਹ ਸਿਰਫ ਇੱਕ ਬੇਨਤੀ ਨਹੀਂ, ਇਹ ਸਿੱਧੂ ਦੀ ਇੱਜ਼ਤ ਦੀ ਗੱਲ ਹੈ, ਸਾਡੀ ਪੰਜਾਬੀਅਤ ਦੀ ਗੱਲ ਹੈ। ਸਿੱਧੂ ਮੂਸੇਵਾਲਾ ਇੱਕ ਅਜਿਹਾ ਨਾਂ ਜੋ ਸਿਰਫ ਗੀਤਾਂ ਵਿੱਚ ਹੀ ਨਹੀਂ, ਸੱਚ ਦੀ ਆਵਾਜ਼ ਲਈ ਵੀ ਮਸ਼ਹੂਰ ਸੀ। ਪਰ ਅੱਜ ਉਸ ਦੀ ਇੱਕ ਅਜਿਹੀ ਤਸਵੀਰ ਵਾਇਰਲ ਹੋ ਰਹੀ ਹੈ ਜਿਸ ਵਿੱਚ ਉਸ ਦੀ ਦਸਤਾਰ, ਜੋ ਕਿ ਮੂਸੇਵਾਲੇ ਦੀ ਪਹਿਚਾਣ ਸੀ, ਉਸ ਨੂੰ A I ਦੀ ਮਦਦ ਨਾਲ ਹਟਾ ਦਿੱਤਾ ਗਿਆ ਹੈ। ਇਹ ਤਸਵੀਰ ਸਿਰਫ ਸਿੱਧੂ ਦੀ ਨਹੀਂ, ਸਗੋਂ ਸਾਰੀ ਪੰਜਾਬੀਅਤ ਦੀ ਬੇਅਦਬੀ ਕਰ ਰਹੀ ਹੈ। ਇਸ ਤਸਵੀਰ ਨੂੰ ਦੇਖਣ ਤੋਂ ਬਾਅਦ ਮੂਸੇਵਾਲੇ ਦੀ ਮਾਂ ਮਾਤਾ ਚਰਨ ਕੌਰ ਨੇ ਇੱਕ ਪੋਸਟ ਸਾਂਝਾ ਕਰਦਿਆਂ ਉਹਨਾਂ ਸਭ ਫੇਕ ਪੇਜਾਂ ਵਾਲਿਆਂ ਨੂੰ ਲਾਹਨਤਾਂ ਪਾਉਂਦੇ ਚੇਤਾਵਨੀ ਦਿੱਤੀ ਹੈ, ਜਿਸ ਦੇ ਚੱਲਦਿਆਂ ਉਹਨਾਂ ਨੇ ਇੱਕ ਪੋਸਟ ਆਪਣੇ ਸੋਸ਼ਲ ਅਕਾਊਂਟ ਤੇ ਸਾਂਝੀ ਕੀਤੀ ਹੈ, ਜਿਸ ਵਿੱਚ ਉਹ ਲਿਖਦੇ ਨੇ ਕਿ ਜੇ ਬਰਾਬਰੀ ਨਾ ਹੋ ਸਕੇ ਤਾਂ ਬਦਨਾਮੀ ਸ਼ੁਰੂ ਕਰ ਦਵੋ। ਉਹ ਕਹਿੰਦੇ ਨੇ ਕਿ ਮੇਰਾ ਪੁੱਤ ਸੱਚ ਬੋਲਦਾ ਸੀ, ਲੋਕਾਂ ਨੂੰ ਉਹ ਸੱਚ ਪਸੰਦ ਨਹੀਂ ਆਉਂਦਾ ਸੀ। ਅੱਜ ਵੀ ਉਹਦੇ ਨਾਮ, ਦਸਤਾਰ ਤੇ ਮਰਨੀ ਦਾ ਮਖੌਲ ਉਡਾ ਕੇ ਲੋਕ ਆਪਣਾ ਨੀਚਪਨ ਦਿਖਾ ਰਹੇ ਨੇ। ਏ ਆਈ ਜੋ ਕਿ ਇੱਕ ਪਾਵਰਫੁਲ ਟੂਲ ਹੈ, ਉਸ ਦੀ ਵਰਤੋਂ ਚੰਗੇ ਕੰਮਾਂ ਲਈ ਕਰੋ, ਕੋਈ ਕਲਾਕਾਰੀ ਜਾਂ ਕੋਈ ਪੋਜ਼ੀਟਿਵ ਮੈਸੇਜ, ਪਰ ਕਿਸੇ ਦੀ ਪਹਿਚਾਣ ਨਾਲ ਖੇਡਣਾ, ਉਹ ਵੀ ਜਿਹੜਾ ਹੁਣ ਸਾਡੇ ਵਿੱਚ ਨਹੀਂ, ਕੀ ਇਹ ਸਹੀ ਹੈ? ਮਾਂ ਚਰਨ ਕੌਰ ਜੀ ਨੇ ਸਾਫ਼ ਸ਼ਬਦਾਂ ਵਿੱਚ ਕਿਹਾ, ਮੇਰੇ ਪੁੱਤ ਦੀ ਦਸਤਾਰ ਨਾਲ ਛੇੜਛਾੜ ਨਾ ਕੀਤੀ ਜਾਵੇ, ਨਹੀਂ ਤਾਂ ਸਖਤ ਕਾਰਵਾਈ ਹੋਵੇਗੀ। ਇਹ ਸਿਰਫ ਇੱਕ ਬੇਨਤੀ ਨਹੀਂ, ਇਹ ਸਿੱਧੂ ਦੀ ਇੱਜ਼ਤ ਦੀ ਗੱਲ ਹੈ, ਸਾਡੀ ਪੰਜਾਬੀਅਤ ਦੀ ਗੱਲ ਹੈ। ਸਿੱਧੂ ਮੂਸੇਵਾਲਾ ਇੱਕ ਅਜਿਹਾ ਨਾਂ ਜੋ ਸਿਰਫ ਗੀਤਾਂ ਵਿੱਚ ਹੀ ਨਹੀਂ, ਸੱਚ ਦੀ ਆਵਾਜ਼ ਲਈ ਵੀ ਮਸ਼ਹੂਰ ਸੀ। ਪਰ ਅੱਜ ਉਸ ਦੀ ਇੱਕ ਅਜਿਹੀ ਤਸਵੀਰ ਵਾਇਰਲ ਹੋ ਰਹੀ ਹੈ ਜਿਸ ਵਿੱਚ ਉਸ ਦੀ ਦਸਤਾਰ, ਜੋ ਕਿ ਮੂਸੇਵਾਲੇ ਦੀ ਪਹਿਚਾਣ ਸੀ, ਉਸ ਨੂੰ ਏ ਆਈ ਦੀ ਮਦਦ ਨਾਲ ਹਟਾ ਦਿੱਤਾ ਗਿਆ ਹੈ। ਇਹ ਤਸਵੀਰ ਸਿਰਫ ਸਿੱਧੂ ਦੀ ਨਹੀਂ, ਸਗੋਂ ਸਾਰੀ ਪੰਜਾਬੀਅਤ ਦੀ ਬੇਅਦਬੀ ਕਰ ਰਹੀ ਹੈ। ਇਸ ਤਸਵੀਰ ਨੂੰ ਦੇਖਣ ਤੋਂ ਬਾਅਦ ਮੂਸੇਵਾਲੇ ਦੀ ਮਾਂ ਮਾਤਾ ਚਰਨ ਕੌਰ ਨੇ ਇੱਕ ਪੋਸਟ ਸਾਂਝਾ ਕਰਦਿਆਂ ਉਹਨਾਂ ਸਭ ਫੇਕ ਪੇਜਾਂ ਵਾਲਿਆਂ ਨੂੰ ਲਾਹਨਤਾਂ ਪਾਉਂਦੇ ਚੇਤਾਵਨੀ ਦਿੱਤੀ ਹੈ, ਜਿਸ ਦੇ ਚੱਲਦਿਆਂ ਉਹਨਾਂ ਨੇ ਇੱਕ ਪੋਸਟ ਆਪਣੇ ਸੋਸ਼ਲ ਅਕਾਊਂਟ ਤੇ ਸਾਂਝੀ ਕੀਤੀ ਹੈ, ਜਿਸ ਵਿੱਚ ਉਹ ਲਿਖਦੇ ਨੇ ਕਿ ਜੇ ਬਰਾਬਰੀ ਨਾ ਹੋ ਸਕੇ ਤਾਂ ਬਦਨਾਮੀ ਸ਼ੁਰੂ ਕਰ ਦਵੋ। ਉਹ ਕਹਿੰਦੇ ਨੇ ਕਿ ਮੇਰਾ ਪੁੱਤ ਸੱਚ ਬੋਲਦਾ ਸੀ, ਲੋਕਾਂ ਨੂੰ ਉਹ ਸੱਚ ਪਸੰਦ ਨਹੀਂ ਆਉਂਦਾ ਸੀ। ਅੱਜ ਵੀ ਉਹਦੇ ਨਾਮ, ਦਸਤਾਰ ਤੇ ਮਰਨੀ ਦਾ ਮਖੌਲ ਉਡਾ ਕੇ ਲੋਕ ਆਪਣਾ ਨੀਚਪਨ ਦਿਖਾ ਰਹੇ ਨੇ। ਏ ਆਈ ਜੋ ਕਿ ਇੱਕ ਪਾਵਰਫੁਲ ਟੂਲ ਹੈ, ਉਸ ਦੀ ਵਰਤੋਂ ਚੰਗੇ ਕੰਮਾਂ ਲਈ ਕਰੋ, ਕੋਈ ਕਲਾਕਾਰੀ ਜਾਂ ਕੋਈ ਪੋਜ਼ੀਟਿਵ ਮੈਸੇਜ, ਪਰ ਕਿਸੇ ਦੀ ਪਹਿਚਾਣ ਨਾਲ ਖੇਡਣਾ, ਉਹ ਵੀ ਜਿਹੜਾ ਹੁਣ ਸਾਡੇ ਵਿੱਚ ਨਹੀਂ, ਕੀ ਇਹ ਸਹੀ ਹੈ? ਮਾਂ ਚਰਨ ਕੌਰ ਜੀ ਨੇ ਸਾਫ਼ ਸ਼ਬਦਾਂ ਵਿੱਚ ਕਿਹਾ, ਮੇਰੇ ਪੁੱਤ ਦੀ ਦਸਤਾਰ ਨਾਲ ਛੇੜਛਾੜ ਨਾ ਕੀਤੀ ਜਾਵੇ, ਨਹੀਂ ਤਾਂ ਸਖਤ ਕਾਰਵਾਈ ਹੋਵੇਗੀ। ਇਹ ਸਿਰਫ ਇੱਕ ਬੇਨਤੀ ਨਹੀਂ, ਇਹ ਸਿੱਧੂ ਦੀ ਇੱਜ਼ਤ ਦੀ ਗੱਲ ਹੈ, ਸਾਡੀ ਪੰਜਾਬੀਅਤ ਦੀ ਗੱਲ ਹੈ। ਸਿੱਧੂ ਮੂਸੇਵਾਲਾ ਇੱਕ ਅਜਿਹਾ ਨਾਂ ਜੋ ਸਿਰਫ ਗੀਤਾਂ ਵਿੱਚ ਹੀ ਨਹੀਂ, ਸੱਚ ਦੀ ਆਵਾਜ਼ ਲਈ ਵੀ ਮਸ਼ਹੂਰ ਸੀ। ਪਰ ਅੱਜ ਉਸ ਦੀ ਇੱਕ ਅਜਿਹੀ ਤਸਵੀਰ ਵਾਇਰਲ ਹੋ ਰਹੀ ਹੈ ਜਿਸ ਵਿੱਚ ਉਸ ਦੀ ਦਸਤਾਰ, ਜੋ ਕਿ ਮੂਸੇਵਾਲੇ ਦੀ ਪਹਿਚਾਣ ਸੀ, ਉਸ ਨੂੰ ਏ ਆਈ ਦੀ ਮਦਦ ਨਾਲ ਹਟਾ ਦਿੱਤਾ ਗਿਆ ਹੈ। ਇਹ ਤਸਵੀਰ ਸਿਰਫ ਸਿੱਧੂ ਦੀ ਨਹੀਂ, ਸਗੋਂ ਸਾਰੀ ਪੰਜਾਬੀਅਤ ਦੀ ਬੇਅਦਬੀ ਕਰ ਰਹੀ ਹੈ। ਇਸ ਤਸਵੀਰ ਨੂੰ ਦੇਖਣ ਤੋਂ ਬਾਅਦ ਮੂਸੇਵਾਲੇ ਦੀ ਮਾਂ ਮਾਤਾ ਚਰਨ ਕੌਰ ਨੇ ਇੱਕ ਪੋਸਟ ਸਾਂਝਾ ਕਰਦਿਆਂ ਉਹਨਾਂ ਸਭ ਫੇਕ ਪੇਜਾਂ ਵਾਲਿਆਂ ਨੂੰ ਲਾਹਨਤਾਂ ਪਾਉਂਦੇ ਚੇਤਾਵਨੀ ਦਿੱਤੀ ਹੈ, ਜਿਸ ਦੇ ਚੱਲਦਿਆਂ ਉਹਨਾਂ ਨੇ ਇੱਕ ਪੋਸਟ ਆਪਣੇ ਸੋਸ਼ਲ ਅਕਾਊਂਟ ਤੇ ਸਾਂਝੀ ਕੀਤੀ ਹੈ, ਜਿਸ ਵਿੱਚ ਉਹ ਲਿਖਦੇ ਨੇ ਕਿ ਜੇ ਬਰਾਬਰੀ ਨਾ ਹੋ ਸਕੇ ਤਾਂ ਬਦਨਾਮੀ ਸ਼ੁਰੂ ਕਰ ਦਵੋ। ਉਹ ਕਹਿੰਦੇ ਨੇ ਕਿ ਮੇਰਾ ਪੁੱਤ ਸੱਚ ਬੋਲਦਾ ਸੀ, ਲੋਕਾਂ ਨੂੰ ਉਹ ਸੱਚ ਪਸੰਦ ਨਹੀਂ ਆਉਂਦਾ ਸੀ। ਅੱਜ ਵੀ ਉਹਦੇ ਨਾਮ, ਦਸਤਾਰ ਤੇ ਮਰਨੀ ਦਾ ਮਖੌਲ ਉਡਾ ਕੇ ਲੋਕ ਆਪਣਾ ਨੀਚਪਨ ਦਿਖਾ ਰਹੇ ਨੇ। ਏ ਆਈ ਜੋ ਕਿ ਇੱਕ ਪਾਵਰਫੁਲ ਟੂਲ ਹੈ, ਉਸ ਦੀ ਵਰਤੋਂ ਚੰਗੇ ਕੰਮਾਂ ਲਈ ਕਰੋ, ਕੋਈ ਕਲਾਕਾਰੀ ਜਾਂ ਕੋਈ ਪੋਜ਼ੀਟਿਵ ਮੈਸੇਜ, ਪਰ ਕਿਸੇ ਦੀ ਪਹਿਚਾਣ ਨਾਲ ਖੇਡਣਾ, ਉਹ ਵੀ ਜਿਹੜਾ ਹੁਣ ਸਾਡੇ ਵਿੱਚ ਨਹੀਂ, ਕੀ ਇਹ ਸਹੀ ਹੈ? ਮਾਂ ਚਰਨ ਕੌਰ ਜੀ ਨੇ ਸਾਫ਼ ਸ਼ਬਦਾਂ ਵਿੱਚ ਕਿਹਾ, ਮੇਰੇ ਪੁੱਤ ਦੀ ਦਸਤਾਰ ਨਾਲ ਛੇੜਛਾੜ ਨਾ ਕੀਤੀ ਜਾਵੇ, ਨਹੀਂ ਤਾਂ ਸਖਤ ਕਾਰਵਾਈ ਹੋਵੇਗੀ। ਇਹ ਸਿਰਫ ਇੱਕ ਬੇਨਤੀ ਨਹੀਂ, ਇਹ ਸਿੱਧੂ ਦੀ ਇੱਜ਼ਤ ਦੀ ਗੱਲ ਹੈ, ਸਾਡੀ ਪੰਜਾਬੀਅਤ ਦੀ ਗੱਲ ਹੈ।
ਸਿੱਧੂ ਮੂਸੇਵਾਲਾ ਇੱਕ ਅਜਿਹਾ ਨਾਂ ਜੋ ਸਿਰਫ ਗੀਤਾਂ ਵਿੱਚ ਹੀ ਨਹੀਂ, ਸੱਚ ਦੀ ਆਵਾਜ਼ ਲਈ ਵੀ ਮਸ਼ਹੂਰ ਸੀ। ਪਰ ਅੱਜ ਉਸ ਦੀ ਇੱਕ ਅਜਿਹੀ ਤਸਵੀਰ ਵਾਇਰਲ ਹੋ ਰਹੀ ਹੈ ਜਿਸ ਵਿੱਚ ਉਸ ਦੀ ਦਸਤਾਰ, ਜੋ ਕਿ ਮੂਸੇਵਾਲੇ ਦੀ ਪਹਿਚਾਣ ਸੀ, ਉਸ ਨੂੰ A I ਦੀ ਮਦਦ ਨਾਲ ਹਟਾ ਦਿੱਤਾ ਗਿਆ ਹੈ। ਇਹ ਤਸਵੀਰ ਸਿਰਫ ਸਿੱਧੂ ਦੀ ਨਹੀਂ, ਸਗੋਂ ਸਾਰੀ ਪੰਜਾਬੀਅਤ ਦੀ ਬੇਅਦਬੀ ਕਰ ਰਹੀ ਹੈ। ਇਸ ਤਸਵੀਰ ਨੂੰ ਦੇਖਣ ਤੋਂ ਬਾਅਦ ਮੂਸੇਵਾਲੇ ਦੀ ਮਾਂ ਮਾਤਾ ਚਰਨ ਕੌਰ ਨੇ ਇੱਕ ਪੋਸਟ ਸਾਂਝਾ ਕਰਦਿਆਂ ਉਹਨਾਂ ਸਭ ਫੇਕ ਪੇਜਾਂ ਵਾਲਿਆਂ ਨੂੰ ਲਾਹਨਤਾਂ ਪਾਉਂਦੇ ਚੇਤਾਵਨੀ ਦਿੱਤੀ ਹੈ, ਜਿਸ ਦੇ ਚੱਲਦਿਆਂ ਉਹਨਾਂ ਨੇ ਇੱਕ ਪੋਸਟ ਆਪਣੇ ਸੋਸ਼ਲ ਅਕਾਊਂਟ ਤੇ ਸਾਂਝੀ ਕੀਤੀ ਹੈ, ਜਿਸ ਵਿੱਚ ਉਹ ਲਿਖਦੇ ਨੇ ਕਿ ਜੇ ਬਰਾਬਰੀ ਨਾ ਹੋ ਸਕੇ ਤਾਂ ਬਦਨਾਮੀ ਸ਼ੁਰੂ ਕਰ ਦਵੋ। ਉਹ ਕਹਿੰਦੇ ਨੇ ਕਿ ਮੇਰਾ ਪੁੱਤ ਸੱਚ ਬੋਲਦਾ ਸੀ, ਲੋਕਾਂ ਨੂੰ ਉਹ ਸੱਚ ਪਸੰਦ ਨਹੀਂ ਆਉਂਦਾ ਸੀ। ਅੱਜ ਵੀ ਉਹਦੇ ਨਾਮ, ਦਸਤਾਰ ਤੇ ਮਰਨੀ ਦਾ ਮਖੌਲ ਉਡਾ ਕੇ ਲੋਕ ਆਪਣਾ ਨੀਚਪਨ ਦਿਖਾ ਰਹੇ ਨੇ। A I ਜੋ ਕਿ ਇੱਕ ਪਾਵਰਫੁਲ ਟੂਲ ਹੈ, ਉਸ ਦੀ ਵਰਤੋਂ ਚੰਗੇ ਕੰਮਾਂ ਲਈ ਕਰੋ, ਕੋਈ ਕਲਾਕਾਰੀ ਜਾਂ ਕੋਈ ਪੋਜ਼ਿਟਿਵ ਮੈਸੇਜ, ਪਰ ਕਿਸੇ ਦੀ ਪਹਿਚਾਣ ਨਾਲ ਖੇਡਣਾ, ਉਹ ਵੀ ਜਿਹੜਾ ਹੁਣ ਸਾਡੇ ਵਿੱਚ ਨਹੀਂ, ਕੀ ਇਹ ਸਹੀ ਹੈ? ਮਾਂ ਚਰਨ ਕੌਰ ਜੀ ਨੇ ਸਾਫ਼ ਸ਼ਬਦਾਂ ਵਿੱਚ ਕਿਹਾ, ਮੇਰੇ ਪੁੱਤ ਦੀ ਦਸਤਾਰ ਨਾਲ ਛੇੜਛਾੜ ਨਾ ਕੀਤੀ ਜਾਵੇ, ਨਹੀਂ ਤਾਂ ਸਖਤ ਕਾਰਵਾਈ ਹੋਵੇਗੀ। ਇਹ ਸਿਰਫ ਇੱਕ ਬੇਨਤੀ ਨਹੀਂ, ਇਹ ਸਿੱਧੂ ਦੀ ਇੱਜ਼ਤ ਦੀ ਗੱਲ ਹੈ, ਸਾਡੀ ਪੰਜਾਬੀਅਤ ਦੀ ਗੱਲ ਹੈ। ਸਿੱਧੂ ਮੂਸੇਵਾਲਾ ਇੱਕ ਅਜਿਹਾ ਨਾਂ ਜੋ ਸਿਰਫ ਗੀਤਾਂ ਵਿੱਚ ਹੀ ਨਹੀਂ, ਸੱਚ ਦੀ ਆਵਾਜ਼ ਲਈ ਵੀ ਮਸ਼ਹੂਰ ਸੀ। ਪਰ ਅੱਜ ਉਸ ਦੀ ਇੱਕ ਅਜਿਹੀ ਤਸਵੀਰ ਵਾਇਰਲ ਹੋ ਰਹੀ ਹੈ ਜਿਸ ਵਿੱਚ ਉਸ ਦੀ ਦਸਤਾਰ, ਜੋ ਕਿ ਮੂਸੇਵਾਲੇ ਦੀ ਪਹਿਚਾਣ ਸੀ, ਉਸ ਨੂੰ A I ਦੀ ਮਦਦ ਨਾਲ ਹਟਾ ਦਿੱਤਾ ਗਿਆ ਹੈ। ਇਹ ਤਸਵੀਰ ਸਿਰਫ ਸਿੱਧੂ ਦੀ ਨਹੀਂ, ਸਗੋਂ ਸਾਰੀ ਪੰਜਾਬੀਅਤ ਦੀ ਬੇਅਦਬੀ ਕਰ ਰਹੀ ਹੈ। ਇਸ ਤਸਵੀਰ ਨੂੰ ਦੇਖਣ ਤੋਂ ਬਾਅਦ ਮੂਸੇਵਾਲੇ ਦੀ ਮਾਂ ਮਾਤਾ ਚਰਨ ਕੌਰ ਨੇ ਇੱਕ ਪੋਸਟ ਸਾਂਝਾ ਕਰਦਿਆਂ ਉਹਨਾਂ ਸਭ ਫੇਕ ਪੇਜਾਂ ਵਾਲਿਆਂ ਨੂੰ ਲਾਹਨਤਾਂ ਪਾਉਂਦੇ ਚੇਤਾਵਨੀ ਦਿੱਤੀ ਹੈ, ਜਿਸ ਦੇ ਚੱਲਦਿਆਂ ਉਹਨਾਂ ਨੇ ਇੱਕ ਪੋਸਟ ਆਪਣੇ ਸੋਸ਼ਲ ਅਕਾਊਂਟ ਤੇ ਸਾਂਝੀ ਕੀਤੀ ਹੈ, ਜਿਸ ਵਿੱਚ ਉਹ ਲਿਖਦੇ ਨੇ ਕਿ ਜੇ ਬਰਾਬਰੀ ਨਾ ਹੋ ਸਕੇ ਤਾਂ ਬਦਨਾਮੀ ਸ਼ੁਰੂ ਕਰ ਦਵੋ। ਉਹ ਕਹਿੰਦੇ ਨੇ ਕਿ ਮੇਰਾ ਪੁੱਤ ਸੱਚ ਬੋਲਦਾ ਸੀ, ਲੋਕਾਂ ਨੂੰ ਉਹ ਸੱਚ ਪਸੰਦ ਨਹੀਂ ਆਉਂਦਾ ਸੀ। ਅੱਜ ਵੀ ਉਹਦੇ ਨਾਮ, ਦਸਤਾਰ ਤੇ ਮਰਨੀ ਦਾ ਮਖੌਲ ਉਡਾ ਕੇ ਲੋਕ ਆਪਣਾ ਨੀਚਪਨ ਦਿਖਾ ਰਹੇ ਨੇ। A I ਜੋ ਕਿ ਇੱਕ ਪਾਵਰਫੁਲ ਟੂਲ ਹੈ, ਉਸ ਦੀ ਵਰਤੋਂ ਚੰਗੇ ਕੰਮਾਂ ਲਈ ਕਰੋ, ਕੋਈ ਕਲਾਕਾਰੀ ਜਾਂ ਕੋਈ ਪੋਜ਼ਿਟਿਵ ਮੈਸੇਜ, ਪਰ ਕਿਸੇ ਦੀ ਪਹਿਚਾਣ ਨਾਲ ਖੇਡਣਾ, ਉਹ ਵੀ ਜਿਹੜਾ ਹੁਣ ਸਾਡੇ ਵਿੱਚ ਨਹੀਂ, ਕੀ ਇਹ ਸਹੀ ਹੈ? ਮਾਂ ਚਰਨ ਕੌਰ ਜੀ ਨੇ ਸਾਫ਼ ਸ਼ਬਦਾਂ ਵਿੱਚ ਕਿਹਾ, ਮੇਰੇ ਪੁੱਤ ਦੀ ਦਸਤਾਰ ਨਾਲ ਛੇੜਛਾੜ ਨਾ ਕੀਤੀ ਜਾਵੇ, ਨਹੀਂ ਤਾਂ ਸਖਤ ਕਾਰਵਾਈ ਹੋਵੇਗੀ। ਇਹ ਸਿਰਫ ਇੱਕ ਬੇਨਤੀ ਨਹੀਂ, ਇਹ ਸਿੱਧੂ ਦੀ ਇੱਜ਼ਤ ਦੀ ਗੱਲ ਹੈ, ਸਾਡੀ ਪੰਜਾਬੀਅਤ ਦੀ ਗੱਲ ਹੈ। ਸਿੱਧੂ ਮੂਸੇਵਾਲਾ ਇੱਕ ਅਜਿਹਾ ਨਾਂ ਜੋ ਸਿਰਫ ਗੀਤਾਂ ਵਿੱਚ ਹੀ ਨਹੀਂ, ਸੱਚ ਦੀ ਆਵਾਜ਼ ਲਈ ਵੀ ਮਸ਼ਹੂਰ ਸੀ। ਪਰ ਅੱਜ ਉਸ ਦੀ ਇੱਕ ਅਜਿਹੀ ਤਸਵੀਰ ਵਾਇਰਲ ਹੋ ਰਹੀ ਹੈ ਜਿਸ ਵਿੱਚ ਉਸ ਦੀ ਦਸਤਾਰ, ਜੋ ਕਿ ਮੂਸੇਵਾਲੇ ਦੀ ਪਹਿਚਾਣ ਸੀ, ਉਸ ਨੂੰ A I ਦੀ ਮਦਦ ਨਾਲ ਹਟਾ ਦਿੱਤਾ ਗਿਆ ਹੈ। ਇਹ ਤਸਵੀਰ ਸਿਰਫ ਸਿੱਧੂ ਦੀ ਨਹੀਂ, ਸਗੋਂ ਸਾਰੀ ਪੰਜਾਬੀਅਤ ਦੀ ਬੇਅਦਬੀ ਕਰ ਰਹੀ ਹੈ। ਇਸ ਤਸਵੀਰ ਨੂੰ ਦੇਖਣ ਤੋਂ ਬਾਅਦ ਮੂਸੇਵਾਲੇ ਦੀ ਮਾਂ ਮਾਤਾ ਚਰਨ ਕੌਰ ਨੇ ਇੱਕ ਪੋਸਟ ਸਾਂਝਾ ਕਰਦਿਆਂ ਉਹਨਾਂ ਸਭ ਫੇਕ ਪੇਜਾਂ ਵਾਲਿਆਂ ਨੂੰ ਲਾਹਨਤਾਂ ਪਾਉਂਦੇ ਚੇਤਾਵਨੀ ਦਿੱਤੀ ਹੈ, ਜਿਸ ਦੇ ਚੱਲਦਿਆਂ ਉਹਨਾਂ ਨੇ ਇੱਕ ਪੋਸਟ ਆਪਣੇ ਸੋਸ਼ਲ ਅਕਾਊਂਟ ਤੇ ਸਾਂਝੀ ਕੀਤੀ ਹੈ, ਜਿਸ ਵਿੱਚ ਉਹ ਲਿਖਦੇ ਨੇ ਕਿ ਜੇ ਬਰਾਬਰੀ ਨਾ ਹੋ ਸਕੇ ਤਾਂ ਬਦਨਾਮੀ ਸ਼ੁਰੂ ਕਰ ਦਵੋ। ਉਹ ਕਹਿੰਦੇ ਨੇ ਕਿ ਮੇਰਾ ਪੁੱਤ ਸੱਚ ਬੋਲਦਾ ਸੀ, ਲੋਕਾਂ ਨੂੰ ਉਹ ਸੱਚ ਪਸੰਦ ਨਹੀਂ ਆਉਂਦਾ ਸੀ। ਅੱਜ ਵੀ ਉਹਦੇ ਨਾਮ, ਦਸਤਾਰ ਤੇ ਮਰਨੀ ਦਾ ਮਖੌਲ ਉਡਾ ਕੇ ਲੋਕ ਆਪਣਾ ਨੀਚਪਨ ਦਿਖਾ ਰਹੇ ਨੇ। ਏ ਆਈ ਜੋ ਕਿ ਇੱਕ ਪਾਵਰਫੁਲ ਟੂਲ ਹੈ, ਉਸ ਦੀ ਵਰਤੋਂ ਚੰਗੇ ਕੰਮਾਂ ਲਈ ਕਰੋ, ਕੋਈ ਕਲਾਕਾਰੀ ਜਾਂ ਕੋਈ ਪੋਜ਼ੀਟਿਵ ਮੈਸੇਜ, ਪਰ ਕਿਸੇ ਦੀ ਪਹਿਚਾਣ ਨਾਲ ਖੇਡਣਾ, ਉਹ ਵੀ ਜਿਹੜਾ ਹੁਣ ਸਾਡੇ ਵਿੱਚ ਨਹੀਂ, ਕੀ ਇਹ ਸਹੀ ਹੈ? ਮਾਂ ਚਰਨ ਕੌਰ ਜੀ ਨੇ ਸਾਫ਼ ਸ਼ਬਦਾਂ ਵਿੱਚ ਕਿਹਾ, ਮੇਰੇ ਪੁੱਤ ਦੀ ਦਸਤਾਰ ਨਾਲ ਛੇੜਛਾੜ ਨਾ ਕੀਤੀ ਜਾਵੇ, ਨਹੀਂ ਤਾਂ ਸਖਤ ਕਾਰਵਾਈ ਹੋਵੇਗੀ। ਇਹ ਸਿਰਫ ਇੱਕ ਬੇਨਤੀ ਨਹੀਂ, ਇਹ ਸਿੱਧੂ ਦੀ ਇੱਜ਼ਤ ਦੀ ਗੱਲ ਹੈ।